ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ। ਸਾਰੇ ਭੈਣ ਭਰਾਵਾਂ ਦਾ ਬਹੁਤ ਧੰਨਵਾਦ ਹੈ ਜੀ। ਮੈਨੂੰ ਨਾ ਇੱਕ WhatsApp ਤੇ ਮੈਸੇਜ ਬਾਰ-ਬਾਰ ਇੱਕ ਵੀਰ ਜੀ ਕਰ ਰਹੇ ਨੇ, ਮੈਂ ਬੇਨਤੀ ਕਰਾਂਗੀ ਕਿ ਜੇ ਉਹ ਮੀਟਿੰਗ ਦੇ ਵਿੱਚ ਹੈਗੇ ਨੇ ਤਾਂ ਪਲੀਜ਼ ਹੈਂਡ ਰੇਜ਼ ਕਰਕੇ ਆਪਣੇ ਵਿਚਾਰ ਉਹ ਦੇ ਸਕਦੇ ਨੇ। ਟਾਈਮ ਹੈਗਾ ਹੈ, ਜੇ 2 ਮਿੰਟ, 4 ਮਿੰਟ ਆਪਣੇ ਵਿਚਾਰ ਦੇਣਾ ਚਾਹੁੰਦੇ ਨੇ, ਕਿਉਂਕਿ WhatsApp ਤੇ ਮੈਸੇਜ ਕਰਨ ਦਾ ਕੋਈ ਫਾਇਦਾ ਨਹੀਂ ਹੈ। ਤੁਸੀਂ ਮੀਟਿੰਗ ਦੇ ਵਿੱਚ ਹੋ ਤਾਂ ਵਿਚਾਰ ਦਿਓ। ਬਾਕੀ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਾਂਗੀ ਸਾਡੇ ਵੀਰ ਜਸਵੰਤ ਸਿੰਘ ਕਾਲਾ ਅਫਗਾਨਾ ਜੀ ਦਾ। ਵੀਰ ਜੀ ਨੇ ਗੁਰਬਾਣੀ ਤੋਂ ਸੇਧ ਲੈ ਕੇ ਹਰ ਗੱਲ ਕੀਤੀ ਹੈ। ਇਤਿਹਾਸ ਤੋਂ ਗੱਲ ਸ਼ੁਰੂ ਕੀਤੀ, ਫਿਰ ਗੁਰਬਾਣੀ ਤੇ ਗੱਲ ਲੈ ਕੇ ਆਏ ਔਰ ਇੱਕ ਲੀਡਰ ਦੇ ਵਿੱਚ, ਸਿੱਖ ਲੀਡਰ ਦੇ ਵਿੱਚ ਕਿਹੜੀਆਂ ਕੁਆਲਿਟੀਜ਼ ਹੋਣੀਆਂ ਚਾਹੀਦੀਆਂ ਨੇ, ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਇੱਕ ਓੰਕਾਰ ਤੇ ਵਿਸ਼ਵਾਸ ਰੱਖਣ ਵਾਲਾ, ਨਿਰਭਉ, ਨਿਰਵੈਰ, ਸਹਿਜ, ਜਥੇਬੰਦਕ, ਕਿਰਤੀ, ਫੌਜੀ ਸੁਭਾਅ ਵਾਲਾ, ਹਰ ਹਰ ਕੁਆਲਿਟੀ ਵੀਰ ਜੀ ਨੇ ਜਿਹੜੀ ਆ ਉਹ ਦੱਸੀ ਹੈ ਔਰ ਜ਼ੋਰ ਦਿੱਤਾ ਇਸ ਗੱਲ ਤੇ ਕਿ ਬੰਦਾ ਜਦੋਂ ਗੁਰਬਾਣੀ ਦੇ ਅਨੁਸਾਰ ਜਦੋਂ ਅਸੀਂ ਚੱਲਾਂਗੇ ਤਾਂ ਜ਼ਰੂਰ ਜਿਹੜਾ ਵਾ ਉਹ ਅਸੀਂ ਕਿਤੇ ਨਾ ਕਿਤੇ ਅਸੀਂ ਪਹੁੰਚ ਸਕਦੇ। ਬਹੁਤ ਬਹੁਤ ਵਧੀਆ ਵੀਰ ਜੀ, ਤੁਹਾਡਾ ਤਹਿ ਦਿਲੋਂ ਧੰਨਵਾਦ। ਤੁਸੀਂ ਬੜੇ ਸ਼ਾਰਟ ਨੋਟਿਸ ਤੇ ਆਏ ਔਰ ਆ ਕੇ ਆਪਣੇ ਜਿਹੜੇ ਵਿਚਾਰ ਨੇ ਦਿੱਤੇ, ਤੁਹਾਡਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੁਹਾਡੀ ਗੱਲ ਨੂੰ ਹੀ ਅੱਗੇ ਵਧਾਇਆ ਸਾਡੇ ਵੀਰ ਡਾਕਟਰ ਸਰਬਜੀਤ ਸਿੰਘ ਜੀ, ਜਿਹੜੇ ਹਮੇਸ਼ਾ ਗੁਰਬਾਣੀ ਤੋਂ ਸੇਧ ਲੈ ਕੇ ਗੱਲ ਕਰਦੇ ਨੇ। ਵੀਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਵੀ ਦੱਸਿਆ ਕਿ ਕਿਸ ਤਰ੍ਹਾਂ ਦਾ ਜਿਹੜਾ ਲੀਡਰ ਆ ਸਾਡਾ ਹੋਣਾ ਚਾਹੀਦਾ ਹੈ, ਕਿਵੇਂ ਗੁਰਬਾਣੀ ਤੋਂ ਸੇਧ ਲੈ ਕੇ ਸਾਨੂੰ ਚੱਲਣਾ ਚਾਹੀਦਾ ਹੈ। ਔਰ ਇਸ ਤੋਂ ਪਹਿਲਾਂ, ਤੁਹਾਡੇ ਤੋਂ ਪਹਿਲੇ ਸਾਡੇ ਵਿੱਚ ਪ੍ਰੋਫੈਸਰ ਡਾਕਟਰ ਦਵਿੰਦਰ ਸਿੰਘ ਚਾਹਲ ਜੀ ਆਏ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਡਾਕਟਰ ਕਾਲਾ ਸਿੰਘ ਜੀ ਨੇ ਵੀ ਗੁਰਬਾਣੀ ਤੋਂ ਸੇਧ ਲੈ ਕੇ ਜਿਹੜੀ ਗੱਲ ਆ ਉਹ ਕਹੀ ਔਰ ਬੇਸ਼ੱਕ ਗੱਲ ਜਿਹੜੀ ਆ ਉਹ ਜਸਪਾਲ ਸਿੰਘ ਭੱਟੀ ਤੋਂ ਸ਼ੁਰੂ ਕਰਕੇ, ਇੱਕ ਕਮੇਡੀ ਤੋਂ ਗੱਲ ਸ਼ੁਰੂ ਕਰਕੇ, ਪਰ ਗੱਲ ਬੜੀ ਟਿਕਾਣੇ ਤੇ ਲਿਆ ਕੇ ਸੁੱਟੀ ਕਿ ਜੇ ਅਸੀਂ ਅੰਧੇ ਕਾ ਨਾਮ ਪਾਰਖੂ, ਜੇ ਇਹੋ ਜਿਹੇ ਅਸੀਂ ਲੀਡਰ ਬਣਾਵਾਂਗੇ, ਅੰਧੇ ਲੀਡਰ ਬਣਾਵਾਂਗੇ ਤੇ ਫਿਰ ਸਾਡਾ ਜਿਹੜਾ ਹਾਲ ਆ ਉਹ ਕੀ ਹੋਏਗਾ। ਵੀਰ ਜੀ ਨੇ ਉਹ ਗੱਲ ਬੜੇ ਬੇਸ਼ੱਕ ਜਿਵੇਂ ਵੀ ਕਮੇਡੀ ਤੋਂ ਸ਼ੁਰੂ ਕਰਕੇ ਇੱਕ ਗੱਲ ਇਸ ਤਰ੍ਹਾਂ ਦੇ ਟਿਕਾਣੇ ਤੇ ਲਿਆ ਕੇ ਸਮਝਾ ਦੇਣੀ, ਇਹ ਵੀ ਇੱਕ ਕਲਾ ਹੈ। ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਗੁਲਬਰਗ ਸਿੰਘ ਬੱਸੀ ਵੀਰ ਜੀ, ਕਰਨੈਲ ਸਿੰਘ ਵੀਰ ਜੀ ਨੇ ਕਾਫੀ ਵਾਰੀ ਆ ਕੇ ਆਪਣੇ ਵਿੱਚ ਵਿਚਾਰ ਦਿੱਤੇ ਨੇ ਔਰ ਬਹੁਤ ਵਧੀਆ ਬਾਕਮਾਲ ਵਿਚਾਰ ਦਿੱਤੇ ਨੇ। ਡਾਕਟਰ ਜਸਵੰਤ ਸਿੰਘ ਵੀਰ ਜੀ ਨੇ ਬੜੇ ਇੰਪੋਰਟੈਂਟ ਇਸ਼ੂ ਜਿਹੜੇ ਨੇ ਉਹ ਰੇਜ਼ ਕੀਤੇ ਨੇ। ਮੈਂ ਜ਼ਰੂਰ ਚਾਹੁੰਦੀ ਸੀ ਕਿ ਜਿਹੜੇ ਇਸ਼ੂ ਵੀਰ ਜੀ ਨੇ ਦੱਸੇ ਨੇ, ਜਿਹੜੇ ਰੇਜ਼ ਕੀਤੇ ਨੇ, ਉਹਨਾਂ ਦਾ ਜਵਾਬ ਅਸੀਂ ਜ਼ਰੂਰ ਇੱਥੇ ਲੈਂਦੇ, ਨਹੀਂ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜੋ ਵੀ ਵੀਰ ਜੀ ਗੱਲਾਂ ਕਰਕੇ ਗਏ ਨੇ ਉਹਦੇ ਤੇ ਵੀ ਇੱਕ ਵੈਬੀਨਾਰ ਕਰਕੇ ਜੋ ਡਾਕਟਰ ਜਸਵੰਤ ਸਿੰਘ ਵੀਰ ਜੀ ਦਾ ਕਹਿ ਕੇ ਗਏ ਨੇ, ਦੱਸ ਕੇ ਗਏ ਨੇ, ਇਹ ਵੀ ਜਿਹੜੀਆਂ ਗੱਲਾਂ ਨੇ, ਇਹ ਵਿਚਾਰ ਜਿਹੜੇ ਵੀ ਹੋਣੇ ਬੜੇ ਜ਼ਰੂਰੀ ਨੇ।
ਮਨਜੀਤ ਸਿੰਘ ਵੀਰ ਜੀ ਨੇ, ਮੋਹਨ ਸਿੰਘ ਵੀਰ ਜੀ, ਆਪ ਜੀ ਦਾ ਧੰਨਵਾਦ। ਕਰਨਲ ਮਨਮੋਹਨ ਸਿੰਘ ਵੀਰ ਜੀ, ਜਿਨ੍ਹਾਂ ਨੇ ਇੱਕ ਝੰਡੇ ਹੇਠਾਂ ਆਉਣ ਦੀ ਗੱਲ ਜਿਹੜੀ ਹੈ ਉਹ ਕੀਤੀ ਹੈ। JS Arora ਵੀਰ ਜੀ ਔਰ ਪਾਲ ਜੀ ਵੀਰ ਜੀ, ਇੱਕ ਵੀਰ ਜੀ ਇਸ ਤਰ੍ਹਾਂ ਆਏ ਸੀ ਜਿਨ੍ਹਾਂ ਨੇ ਆਈਫੋਨ ਉਹਨਾਂ ਦੇ ਲਿਖਿਆ ਹੋਇਆ ਸੀ, ਪਰ ਨਾਮ ਦਾ ਮੈਨੂੰ ਨਹੀਂ ਪਤਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਸਾਰਿਆਂ ਨੇ ਗੁਰਬਾਣੀ ਦੀ ਗੱਲ ਕੀਤੀ ਹੈ, ਇਤਿਹਾਸ ਦੀ ਗੱਲ ਕੀਤੀ ਹੈ। ਬਿਲਕੁਲ, ਜੇ ਅਸੀਂ ਗੁਰਬਾਣੀ ਤੋਂ ਤੇ ਇਤਿਹਾਸ ਤੋਂ ਸੇਧ ਲਈਏ, ਉੱਥੋਂ ਸੇਧ ਲੈ ਕੇ ਅਸੀਂ ਚੱਲੀਏ ਤੇ ਸਾਨੂੰ ਕਿਸੇ ਵੀ ਹੋਰ ਪਾਸੇ ਜਾਣ ਦੀ ਜਾਂ ਕਿਸੇ ਹੋਰ ਪਾਸੇ ਦੇਖਣ ਦੀ ਜ਼ਰੂਰਤ ਨਹੀਂ ਹੈਗੀ। ਮੈਂ ਨਾ ਇੱਕ ਬੜਾ ਟਾਈਮ ਪਹਿਲੇ ਕਵਿਤਾ ਪੜ੍ਹੀ ਸੀ, ਗੱਲਾਂ ਸੁਣਦਿਆਂ ਸੁਣਦਿਆਂ ਮੈਨੂੰ ਉਹ ਕਵਿਤਾ ਦੀਆਂ ਥੋੜ੍ਹੀਆਂ ਜਿਹੀਆਂ ਲਾਈਨਾਂ ਯਾਦ ਆਈਆਂ। ਪੂਰੀ ਤਾਂ ਮੈਨੂੰ ਯਾਦ ਨਹੀਂ ਹੈਗੀ, ਪਰ ਕੁਝ ਲਾਈਨਾਂ ਜਿਹੜੀਆਂ ਨੇ ਮੈਨੂੰ ਯਾਦ ਆਈਆਂ, ਜਿਹਦੇ ਵਿੱਚ ਅਸੀਂ ਗੁਰਬਾਣੀ ਦੀ, ਇਤਿਹਾਸ ਦੀ, ਲੀਡਰਸ਼ਿਪ ਦੀ ਗੱਲ ਜਿਹੜੀ ਅਸੀਂ ਉਹ ਕਰਦੇ ਹਾਂ ਕਿ ਕਿਵੇਂ ਸਾਡਾ ਇਤਿਹਾਸ ਸਿਰਜਿਆ ਗਿਆ, ਕਿਵੇਂ ਗੁਰਬਾਣੀ ਤੋਂ ਸੇਧ ਲੈ ਕੇ ਪਾਤਸ਼ਾਹੀਆਂ ਨੇ ਸਾਨੂੰ ਇੱਥੋਂ ਤੱਕ ਲਿਆ ਕੇ ਖੜ੍ਹਾ ਕੀਤਾ ਤੇ ਕਿਵੇਂ ਅੱਜ ਸਾਡਾ ਨਾਮ ਜਿਹੜਾ ਹੈ ਉਹ ਹੈਗਾ। ਉਹ ਵੀ ਤਾਂ ਲੀਡਰ ਸੀ। ਉਹਦੇ ਵਿੱਚ ਉਹਦੀਆਂ ਲਾਈਨਾਂ ਬੜੀਆਂ ਖੂਬਸੂਰਤ ਖੂਬਸੂਰਤ ਹੈ। ਕਵੀ ਲਿਖਦਾ ਹੈ, ਕਹਿੰਦਾ, ਨੀਹਾਂ ਐਵੇਂ ਪੱਕੀਆਂ ਨਾ ਹੁੰਦੀਆਂ, ਨੀਹਾਂ ਐਵੇਂ ਪੱਕੀਆਂ ਨਾ ਹੁੰਦੀਆਂ, ਜੇ ਚਿਣੇ ਵਿੱਚ ਤੇਰੇ ਦੁਲਾਰੇ ਨਾ ਹੁੰਦੇ। ਸ਼ਿਵਾਲੇ ਤੇ ਮੰਦਰਾਂ ਵਿੱਚ ਵੱਜਦੇ ਨਾ ਛੈਣੇ, ਸ਼ਿਵਾਲੇ ਤੇ ਮੰਦਰਾਂ ਵਿੱਚ ਵੱਜਦੇ ਨਾ ਛੈਣੇ, ਜੇ ਤੂੰ ਵਜਾਏ ਰਣਜੀਤ ਨਗਾਰੇ ਨਾ ਹੁੰਦੇ। ਭਾਰਤ ਦੇ ਚਿਹਰੇ ਤੇ ਲਾਲੀ ਨਾ ਹੁੰਦੀ, ਭਾਰਤ ਦੇ ਚਿਹਰੇ ਤੇ ਲਾਲੀ ਨਾ ਹੁੰਦੀ, ਜੇ ਧਰਮ ਤੋਂ ਲਾਲ ਤੂੰ ਵਾਰੇ ਨਾ ਹੁੰਦੇ। ਸ਼ਾਸਤਰ ਧਰਮ ਨੂੰ ਬਚਾਉਂਦਾ ਨਾ ਕੋਈ, ਸ਼ਾਸਤਰ ਧਰਮ ਨੂੰ ਬਚਾਉਂਦਾ ਨਾ ਕੋਈ, ਜੇ ਸਾਜੇ ਤੂੰ ਪੰਜ ਪਿਆਰੇ ਨਾ ਹੁੰਦੇ। ਗਰਕ ਜਾਂਦੀ ਧਰਤੀ, ਗਰਕ ਜਾਂਦੀ ਧਰਤੀ, ਫਟ ਜਾਂਦਾ ਅੰਬਰ, ਇਹ ਸੂਰਜ, ਇਹ ਚੰਦ, ਇਹ ਤਾਰੇ ਨਾ ਹੁੰਦੇ। ਤੇਰੀ ਤੇਗ ਦਸ਼ਮੇਸ਼ ਜੇ ਨਾ ਚੱਲਦੀ, ਤੇਰੀ ਤੇਗ ਦਸ਼ਮੇਸ਼ ਜੇ ਨਾ ਚੱਲਦੀ, ਭਾਰਤ ਦੇ ਰੋਸ਼ਨ ਮੀਨਾਰੇ ਨਾ ਹੁੰਦੇ। ਸੂਬਾ ਸਰਹੰਦ ਨਾ ਕਰਦਾ ਤੌਬਾ, ਸੂਬਾ ਸਰਹੰਦ ਨਾ ਕਰਦਾ ਤੌਬਾ, ਜੇ ਬੰਦਾ ਸਿੰਘ ਦੇ ਸੁਣੇ ਜੈਕਾਰੇ ਨਾ ਹੁੰਦੇ। ਇਹ ਸੰਗਤ, ਇਹ ਪੰਗਤ ਫਿਰ ਨਾ ਹੁੰਦੀ, ਜੇ ਆਏ ਗੁਰੂ ਨਾਨਕ ਪਿਆਰੇ ਨਾ ਹੁੰਦੇ। ਭਾਰਤ ਦੇ ਚਿਹਰੇ ਤੇ ਲਾਲੀ ਨਾ ਹੁੰਦੀ, ਜੇ ਧਰਮ ਤੋਂ ਲਾਲ ਤੂੰ ਵਾਰੇ ਨਾ ਹੁੰਦੇ। ਇਸ ਤਰ੍ਹਾਂ ਦਾ ਲੀਡਰ, ਗੁਰੂ ਨਾਨਕ ਪਾਤਸ਼ਾਹ ਵਰਗਾ ਲੀਡਰ, ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਲੀਡਰ, ਇਹੋ ਜਿਹਾ ਲੀਡਰ ਜਿਹੜਾ ਸਾਨੂੰ ਚਾਹੀਦਾ ਹੈ। ਇਸ ਤਰ੍ਹਾਂ ਦੇ ਜੇ ਲੀਡਰ ਹੋਣਗੇ, ਅਸੀਂ ਇੱਥੋਂ ਸੇਧ ਲਵਾਂਗੇ, ਤਾਂ ਸਾਨੂੰ ਬਾਹਰ ਦੇਖਣ ਦੀ, ਕਿਸੇ ਪਾਸੇ ਹੋਰ ਜਾਣ ਦੀ ਲੋੜ ਨਹੀਂ ਹੈ। ਹਰ ਚੀਜ਼ ਦੀ ਜ਼ਰੂਰਤ ਹੈ। ਜਿਵੇਂ ਵੀਰ ਜੀ ਬੜੀ ਪਿਆਰੀ ਗੱਲ ਕਰਕੇ ਗਏ ਨੇ, ਵੀਰ ਮੋਹਨ ਸਿੰਘ ਜੀ ਨੇ ਗੱਲ ਕੀਤੀ ਹੈ ਕਿ ਕੇਸਾਂ ਤੋਂ ਬਿਨਾਂ ਵੀ ਨੇ, ਤੇ ਕਿ ਇਹ ਗੱਲ ਨਹੀਂ ਹੈ, ਜੇ ਕੇਸਾਂ ਦੀ ਗੱਲ ਅਸੀਂ ਲਿਆਉਂਦੇ ਹਾਂ ਤਾਂ ਇਹ ਵੀ ਬੜੀ ਜ਼ਰੂਰੀ ਹੈ, ਇਹ ਵੀ ਵਿਸ਼ਾ ਜਿਹੜਾ ਵਿਚਾਰਨ ਵਾਲਾ ਹੈ। ਸੋ ਇਹਨੂੰ ਵੀ ਅਸੀਂ ਜ਼ਰੂਰ ਆਉਣ ਵਾਲੇ ਟਾਈਮ 'ਚ ਵਿਚਾਰਾਂਗੇ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ, ਜਿਹੜੇ ਵੀ ਭੈਣਾਂ ਭਰਾਵਾਂ ਨੇ ਆ ਕੇ ਆਪਣੇ ਵਿਚਾਰ ਦਿੱਤੇ ਨੇ। ਸਾਡੇ ਵਿੱਚ ਬਾਪੂ ਕਿਰਪਾਲ ਸਿੰਘ ਬਠਿੰਡਾ ਜੀ ਵੀ ਸ਼ੁਰੂ ਤੋਂ ਬੈਠੇ ਨੇ। ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਬਾਪੂ ਜੀ। ਮੈਂ ਚਾਹੁੰਦੀ ਸੀ ਕਿ ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਦਿੰਦੇ, ਪਰ ਤੁਸੀਂ ਹੈਂਡ ਰੇਜ਼ ਨਹੀਂ ਕੀਤਾ। ਪਰ ਸ਼ਾਮ ਦੇ ਵੈਬੀਨਾਰ ਦੇ ਵਿੱਚ ਅਸੀਂ ਤੁਹਾਡੇ ਵੀ ਜਿਹੜੇ ਵਿਚਾਰ ਆ, ਉਹ ਜ਼ਰੂਰ ਸੁਣਨਾ ਚਾਹਾਂਗੇ, ਕਿਉਂਕਿ ਤੁਹਾਡੀ ਵੀ ਇਹਨਾਂ ਚੀਜ਼ਾਂ ਤੇ ਬੜੀ ਪਕੜ ਹੈ। ਸੋ ਸ਼ਾਮ ਦਾ ਵੈਬੀਨਾਰ ਇੰਡੀਆ ਦਾ ਟਾਈਮ ਸ਼ਾਮ ਨੂੰ 6:30 ਵਜੇ। ਸੋ ਉਸ ਟਾਈਮ ਵੀ ਸਾਰੇ ਭੈਣ ਭਰਾ ਜ਼ਰੂਰ ਇਕੱਠੇ ਹੋਣ, ਵਿਦਵਾਨਾਂ ਦੇ ਵਿਚਾਰ, ਸਾਡੇ ਵਿਦਵਾਨ ਉਹਦੇ ਵਿੱਚ ਆ ਰਹੇ ਨੇ, ਸਰਦਾਰ ਅਤਿੰਦਰਪਾਲ ਸਿੰਘ ਜੀ ਖਾਲਿਸਤਾਨੀ, ਉਹਨਾਂ ਦੇ ਵਿਚਾਰ ਵੀ ਸੁਣੀਏ, ਆਪਣੇ ਵੀ ਵਿਚਾਰ ਦਿਓ ਤੇ ਜੇ ਕੋਈ ਸਵਾਲ ਆ ਉਹ ਵੀ ਅਸੀਂ ਸਵਾਲ ਜਿਹੜਾ ਰੱਖ ਸਕਦੇ ਹਾਂ। ਸਾਰਿਆਂ ਦਾ ਧੰਨਵਾਦ ਕਰਦਿਆਂ ਹੋਇਆਂ ਫਤਿਹ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you ਜੀ, thank you ਭੈਣ ਜੀ, ਸਾਰਿਆਂ ਦਾ ਔਰ ਸਾਰਿਆਂ ਦਾ thanks ਜੀ।
ਅੱਜ ਦੇ ਸੈਮੀਨਾਰ ਵਿੱਚ ਬਹੁਤ ਸੋਹਣੇ ਵਿਚਾਰ ਸਾਂਝੇ ਕੀਤੇ ਗਏ ਆ ਤੇ ਇਹਨਾਂ ਸਾਰੇ ਵਿਚਾਰਾਂ ਨੂੰ ਸਾਡੇ ਸਤਿਕਾਰਯੋਗ ਭੈਣ ਜੀ Mandeep Kaur ਜੀ, ਜਿਹੜੇ ਸਾਡੇ Global Sikh Council ਦੇ ਵਾਈਸ ਪ੍ਰੈਜ਼ੀਡੈਂਟ ਦੀ ਸੇਵਾ ਨਿਭਾ ਰਹੇ ਆ, ਇਹਨਾਂ ਸਾਰੇ ਵਿਚਾਰਾਂ ਦੀ ਸੰਖੇਪ ਵਿੱਚ ਕਰਨਗੇ। ਤੇ ਭੈਣ ਜੀ, ਇੱਕ ਆਪ ਜੀ ਨੂੰ ਬੇਨਤੀ ਕੀਤੀ ਗਈ ਹੈ ਕਿ ਜਿਹੜੀ ਆਪ ਜੀ ਨੇ ਪਹਿਲੇ ਸੈਸ਼ਨ ਵਿੱਚ ਕਵਿਤਾ ਪੜ੍ਹੀ ਸੀ ਨਾ, ਕਿਰਪਾ ਕਰਕੇ ਜੇ ਤੁਸੀਂ ਉਹਦੀ ਸਾਂਝ ਦੁਬਾਰਾ ਪਾ ਦਿਓ ਤੇ ਬਹੁਤ ਬਹੁਤ ਧੰਨਵਾਦ।
ਵੀਰ ਜੀ, thank you ਵੀਰ ਜੀ। ਵੀਰ ਜੀ ਅਤਿੰਦਰਪਾਲ ਸਿੰਘ ਵੀਰ ਜੀ ਦਾ ਬਹੁਤ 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 ਧੰਨਵਾਦ। ਵੀਰ ਜੀ, ਮੈਂ ਤੁਹਾਡੀਆਂ YouTube ਤੇ ਇੰਟਰਵਿਊਜ਼ ਵੀ ਬਹੁਤ ਸੁਣਦੀ ਹਾਂ ਔਰ ਸਭ ਤੋਂ ਪਹਿਲਾਂ ਮੈਂ ਤੁਹਾਡੀ ਜਿਹੜੀ ਕਿਤਾਬ ਆ, ਜੇ ਮੈਂ ਨਾਮ ਨਾ ਭੁੱਲਦੀ ਹਾਂ, ਅਕਾਲ ਪੁਰਖ ਤੇ ਸਿੱਖ ਦੋਵੇਂ ਕੇਸਾਧਾਰੀ, ਇਹ ਕਿਤਾਬ ਮੈਂ ਤੁਹਾਡੀ ਪੜ੍ਹੀ ਤੇ ਮੈਂ ਅੱਜ ਇਸ ਫੋਰਮ ਤੇ ਸਾਰੇ ਵੀਰਾਂ ਨੂੰ ਬੇਨਤੀ ਕਰਦੀ ਹਾਂ, ਭੈਣਾਂ ਨੂੰ ਬੇਨਤੀ ਕਰਦੀ ਹਾਂ ਕਿ ਉਹ ਕਿਤਾਬ ਹਰ ਸਿੱਖ ਦੇ ਘਰ ਦੇ ਵਿੱਚ ਹੋਣੀ ਬਹੁਤ ਜ਼ਰੂਰੀ। ਜੇ ਉਸ ਕਿਤਾਬ ਨੂੰ ਅਸੀਂ ਪੜ੍ਹ ਲਈਏ ਤੇ ਸਾਨੂੰ ਬਹੁਤ ਸਵਾਲਾਂ ਦੇ ਜਵਾਬ, ਸਾਡੇ ਇਤਿਹਾਸ ਤੋਂ ਬਹੁਤ ਕੁਝ ਜਿਹੜਾ ਵਾ ਉਹ ਪਤਾ ਲੱਗਦਾ ਹੈ। ਸੋ ਮੈਂ ਇੱਥੇ ਸਭ ਨੂੰ ਬੇਨਤੀ ਕਰਾਂਗੀ ਕਿ ਉਹ ਕਿਤਾਬ ਜ਼ਰੂਰ ਆਪਣੇ ਘਰਾਂ ਦਾ ਸ਼ਿੰਗਾਰ ਵੀ ਬਣਾਓ। ਬਾਕੀ ਵੀਰ ਜੀ ਨੇ ਜਿਹੜਾ ਹਲੂਣਾ ਦਿੱਤਾ ਹੈ, ਅੱਜ ਵੀਰ ਅਤਿੰਦਰਪਾਲ ਸਿੰਘ ਜੀ ਹਲੂਣਾ ਦੇ ਕੇ ਗਏ ਨੇ, ਇਤਿਹਾਸ ਨੂੰ ਮੁੱਖ ਰੱਖ ਕੇ, ਗੁਰਬਾਣੀ ਨੂੰ ਮੁੱਖ ਰੱਖ ਕੇ, ਹਰ ਚੀਜ਼ ਦੇ ਜਿਹੜੀ ਵੀ ਵੀਰ ਜੀ ਨੇ ਗੱਲ ਕੀਤੀ ਆ, ਇਤਿਹਾਸ ਤੇ ਗੁਰਬਾਣੀ ਨੂੰ ਗਵਾਹ ਬਣਾ ਕੇ ਫਿਰ ਗੱਲ ਕੀਤੀ ਤੇ ਇੱਕ ਹਲੂਣਾ ਦਿੱਤਾ ਹੈ ਕਿ ਸਾਡੀ ਲੀਡਰਸ਼ਿਪ ਦੇ ਵਿੱਚ ਕਿਹੋ ਜਿਹੇ ਗੁਣ ਹੋਣੇ ਚਾਹੀਦੇ ਆ। ਮੈਂ ਵੀਰ ਜੀ ਨੂੰ Global Sikh Council ਵੱਲੋਂ ਇਹ ਬੇਨਤੀ ਕਰਾਂਗੀ, ਦਿਲੋਂ ਬੇਨਤੀ ਕਰਾਂਗੀ ਕਿ ਅਸੀਂ ਜਿੰਨੇ ਵੀ ਵੈਬੀਨਾਰ ਕਰਦੇ ਹਾਂ, ਵੀਰ ਜੀ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਸਾਡੇ ਹਰ ਵੈਬੀਨਾਰ ਦੇ ਵਿੱਚ ਆ ਕੇ ਇਸ ਤਰ੍ਹਾਂ ਦਾ ਹਲੂਣਾ ਜਿਹੜਾ ਹੈ ਉਹ ਜ਼ਰੂਰ ਦਿਓ। ਸਪੈਸ਼ਲ ਜਿਹੜਾ ਅਸੀਂ
ਮੈਨੂੰ ਇੱਕ ਦਿਨ ਪਹਿਲਾਂ ਇੰਟੀਮੇਟ ਕਰ ਦਿਆ ਕਰੋ ਜੀ, ਮੈਂ ਜ਼ਰੂਰ ਆਇਆ।
ਜ਼ਰੂਰ, ਜ਼ਰੂਰ ਵੀਰ ਜੀ। ਮੂਲ ਨਾਨਕਸ਼ਾਹੀ ਕੈਲੰਡਰ ਦੇ ਵਾਸਤੇ ਵੀ ਜਿਹੜਾ ਵਾ ਅਸੀਂ ਆਉਣ ਵਾਲੇ ਦਿਨਾਂ 'ਚ ਵੈਬੀਨਾਰ ਦੁਬਾਰਾ ਕਰਨਾ ਹੈ ਤੇ ਉਹਦੇ ਲਈ ਵੀ ਜਿਹੜਾ ਤੁਸੀਂ ਹਾਜ਼ਰੀ ਜ਼ਰੂਰ ਭਰਨੀ, ਤੁਹਾਡਾ ਤਹਿ ਦਿਲੋਂ ਅਸੀਂ ਧੰਨਵਾਦੀ ਹੋਵਾਂਗੇ। ਵੀਰ ਜੀ ਤੋਂ ਬਾਅਦ ਡਾਕਟਰ ਜਗਜੀਤ ਸਿੰਘ ਜੀ ਨੇ, ਬੜੇ ਬਹੁਮੁੱਲੇ ਵਿਚਾਰ ਜਿਹੜੇ ਰੱਖੇ ਨੇ। ਉਹ ਹਮੇਸ਼ਾ ਵੀਰ ਜੀ ਦੇ ਵਿਚਾਰ ਜਿਹੜੇ ਉਹ ਵੀ ਇੱਕ ਹਲੂਣਾ ਦੇ ਕੇ ਜਾਂਦੇ ਨੇ। ਉਹਨਾਂ ਨੇ ਪੇਰੈਂਟਿੰਗ ਤੋਂ ਗੱਲ ਸ਼ੁਰੂ ਕੀਤੀ, ਉਹਨਾਂ ਵਿਚਾਰਾਂ ਨੂੰ ਅੱਗੇ ਔਰ ਅੱਜ ਦੁਨੀਆਦਾਰੀ ਦੇ ਵਿੱਚ ਸਾਨੂੰ ਕਿਵੇਂ ਚੱਲਣਾ ਚਾਹੀਦਾ ਹੈ, ਉਹ ਸਾਰੇ ਵਿਚਾਰ ਦੱਸੇ ਨੇ। ਪ੍ਰੋਫੈਸਰ ਜਗਰੂਪ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਵਿਚਾਰ ਉਹ ਦੇ ਕੇ ਗਏ, ਜਿਹੜੇ ਸੰਸਥਾ ਚਲਾ ਰਹੇ ਨੇ, ਬੱਚਿਆਂ ਨੂੰ ਕਿਵੇਂ ਸਿਖਾ ਰਹੇ ਨੇ ਔਰ ਕਿਸ ਤਰ੍ਹਾਂ ਦੇ ਗੁਣ ਸਾਨੂੰ ਬੱਚਿਆਂ ਦੇ ਵਿੱਚ ਭਰਨੇ ਚਾਹੀਦੇ ਨੇ, ਉਹ ਦੱਸ ਕੇ ਗਏ ਨੇ। ਵੀਰ ਇੰਦਰਪਾਲ ਸਿੰਘ ਜੀ ਗਿੱਲ, ਵੀਰ ਕਰਨੈਲ ਸਿੰਘ ਜੀ, ਬਾਪੂ ਕਿਰਪਾਲ ਸਿੰਘ ਬਠਿੰਡਾ ਜੀ, ਵੀਰ ਸੁਰਜੀਤ ਸਿੰਘ ਜੀ, ਸਾਰਿਆਂ ਦਾ, ਡਾਕਟਰ ਹਰਮਿੰਦਰ ਸਿੰਘ ਜੀ ਬੰਗਲੌਰ ਤੋਂ, ਜਿਹੜੇ ਹਮੇਸ਼ਾ ਵੈਬੀਨਾਰਸ ਵਿੱਚ ਆਉਂਦੇ ਨੇ ਤੇ ਆਪਣੇ ਬਹੁਮੁੱਲੇ ਵਿਚਾਰ ਦੇ ਕੇ ਜਾਂਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ ਕਿ ਕਿਸ ਤਰ੍ਹਾਂ ਅਸੀਂ ਆਪਣੀ ਲੀਡਰਸ਼ਿਪ ਦੇ ਵਿੱਚ ਕਿਸ ਤਰ੍ਹਾਂ ਦੇ ਗੁਣ ਜਿਹੜੇ ਅਸੀਂ ਦੇਖਣਾ ਚਾਹੁੰਦੇ ਹਾਂ ਤੇ ਕਿਸ ਤਰ੍ਹਾਂ ਸਾਡਾ ਯੂਥ ਜਿਹੜਾ ਵਾ, ਸਾਡੇ ਬੱਚੇ ਜਿਹੜੇ ਆ, ਉਹ ਅੱਗੇ ਆਉਣ। ਮੇਰੇ ਸਾਹਮਣੇ ਸਕਰੀਨ ਤੇ ਗਿਆਨੀ ਗੁਰਮੁਖ ਸਿੰਘ ਜੀ ਵੀ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਉਹਨਾਂ ਨੇ ਵੀ ਇਸ ਵੈਬੀਨਾਰ ਦੇ ਵਿੱਚ ਆਪਣੀ ਸ਼ਿਰਕਤ ਕਰਕੇ, ਵਿਚਾਰ ਸੁਣ ਕੇ ਤੇ ਵੀਰ ਜੀ ਇੱਥੇ ਸ਼ਾਮਲ ਹੋਏ ਨੇ। ਵੀਰ ਜੀ, ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ। ਬਾਕੀ ਗੱਲ ਹੋਈ ਸੀ, ਕਿਸੇ ਨੇ ਲਿਖਿਆ ਹੈ ਕਵਿਤਾ ਬਾਰੇ। ਸਵੇਰੇ ਇਹਨਾਂ ਸਾਰੇ ਵਿਚਾਰਾਂ ਤੋਂ ਮੇਰੇ ਮਨ ਦੇ ਵਿੱਚ ਇੱਕ ਕਵਿਤਾ ਜਿਹੜੀ ਉਹ ਆਈ। ਮੈਂ ਕਾਫੀ ਟਾਈਮ ਪਹਿਲੇ ਪੜ੍ਹੀ ਸੀ, ਪੂਰੀ ਤਾਂ ਮੈਨੂੰ ਯਾਦ ਨਹੀਂ ਹੈ, ਪਰ ਜਿੰਨੀ ਯਾਦ ਹੈ ਉਸ ਕਵਿਤਾ ਨੂੰ ਮੈਂ ਦੁਬਾਰਾ, ਵੀਰ ਜੀ ਨੇ ਜਿਵੇਂ ਕਿਹਾ, ਇੱਕ ਬੇਨਤੀ ਆਈ, ਮੈਂ ਦੁਬਾਰਾ ਦੁਹਰਾਨੀ ਹਾਂ। ਨੀਹਾਂ ਐਵੇਂ ਪੱਕੀਆਂ ਨਾ ਹੁੰਦੀਆਂ, ਨੀਹਾਂ ਐਵੇਂ ਪੱਕੀਆਂ ਨਾ ਹੁੰਦੀਆਂ, ਜੇ ਚਿਣੇ ਵਿੱਚ ਤੇਰੇ ਦੁਲਾਰੇ ਨਾ ਹੁੰਦੇ। ਸ਼ਿਵਾਲੇ ਤੇ ਮੰਦਰਾਂ ਵਿੱਚ ਵੱਜਦੇ ਨਾ ਛੈਣੇ, ਸ਼ਿਵਾਲੇ ਤੇ ਮੰਦਰਾਂ ਵਿੱਚ ਵੱਜਦੇ ਨਾ ਛੈਣੇ, ਜੇ ਤੂੰ ਵਜਾਏ ਰਣਜੀਤ ਨਗਾਰੇ ਨਾ ਹੁੰਦੇ। ਭਾਰਤ ਦੇ ਚਿਹਰੇ ਤੇ ਲਾਲੀ ਨਾ ਹੁੰਦੀ, ਭਾਰਤ ਦੇ ਚਿਹਰੇ ਤੇ ਲਾਲੀ ਨਾ ਹੁੰਦੀ, ਜੇ ਧਰਮ ਤੋਂ ਲਾਲ ਤੂੰ ਵਾਰੇ ਨਾ ਹੁੰਦੇ। ਸ਼ਾਸਤਰ ਧਰਮ ਨੂੰ ਬਚਾਉਂਦਾ ਨਾ ਕੋਈ, ਸ਼ਾਸਤਰ ਧਰਮ ਨੂੰ ਬਚਾਉਂਦਾ ਨਾ ਕੋਈ, ਜੇ ਸਾਜੇ ਤੂੰ ਪੰਜ ਪਿਆਰੇ ਨਾ ਹੁੰਦੇ। ਗਰਕ ਜਾਂਦੀ ਧਰਤੀ, ਗਰਕ ਜਾਂਦੀ ਧਰਤੀ, ਫਟ ਜਾਂਦਾ ਅੰਬਰ, ਇਹ ਸੂਰਜ, ਇਹ ਚੰਦ, ਇਹ ਤਾਰੇ ਨਾ ਹੁੰਦੇ। ਤੇਰੀ ਤੇਗ ਦਸ਼ਮੇਸ਼ ਜੇ ਨਾ ਚੱਲਦੀ, ਤੇਰੀ ਤੇਗ ਦਸ਼ਮੇਸ਼ ਜੇ ਨਾ ਚੱਲਦੀ, ਭਾਰਤ ਦੇ ਰੋਸ਼ਨ ਮੀਨਾਰੇ ਨਾ ਹੁੰਦੇ। ਸੂਬਾ ਸਰਹੰਦ ਨਾ ਕਰਦਾ ਤੌਬਾ, ਜਿਹੜੀ ਗੱਲ ਵੀਰ ਜੀ ਕਰਕੇ ਗਏ ਨੇ ਬਾਬਾ ਬੰਦਾ ਸਿੰਘ ਬਹਾਦਰ ਦੀ, ਸੂਬਾ ਸਰਹੰਦ ਨਾ ਕਰਦਾ ਤੌਬਾ, ਜੇ ਬੰਦਾ ਸਿੰਘ ਦੇ ਸੁਣੇ ਜੈਕਾਰੇ ਨਾ ਹੁੰਦੇ। ਇਹ ਸੰਗਤ, ਇਹ ਪੰਗਤ ਫਿਰ ਨਾ ਹੁੰਦੀ, ਜੇ ਆਏ ਗੁਰੂ ਨਾਨਕ ਪਿਆਰੇ ਨਾ ਹੁੰਦੇ। ਭਾਰਤ ਦੇ ਚਿਹਰੇ ਤੇ ਲਾਲੀ ਨਾ ਹੁੰਦੀ, ਜੇ ਧਰਮ ਤੋਂ ਲਾਲ ਤੂੰ ਵਾਰੇ ਨਾ ਹੁੰਦੇ। ਭਾਰਤ ਦੇ ਚਿਹਰੇ ਤੇ ਲਾਲੀ ਨਾ ਹੁੰਦੀ, ਜੇ ਧਰਮ ਤੋਂ ਲਾਲ ਤੂੰ ਵਾਰੇ ਨਾ ਹੁੰਦੇ। ਇੰਨਾ ਹੀ ਕੁਛ ਲਫ਼ਜ਼ਾਂ ਦੇ ਨਾਲ ਸਾਰੇ ਭੈਣਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਆਓ ਜੀ, ਫਤਿਹ ਨਾਲ ਸਾਂਝ ਪਾਈਏ। ਬਾਕੀ ਇਹਦੀ ਰਿਕਾਰਡਿੰਗ ਜਿਹੜੀ ਆ, ਉਹ ਸਾਡੀ ਇੱਕ ਜਾਂ ਦੋ ਦਿਨਾਂ ਦੇ ਵਿੱਚ ਰਿਕਾਰਡਿੰਗ ਆ ਜਾਏਗੀ। ਵੀਰ ਜੀ, ਆਪ ਜੀ ਤੱਕ ਵੀ ਜਿਹੜੀ ਰਿਕਾਰਡਿੰਗ ਆ, ਉਹ ਜ਼ਰੂਰ ਮੈਂ ਭੇਜਾਂਗੀ ਤੁਹਾਡੇ ਸਾਰਿਆਂ ਦੀ। ਇਹ ਰਿਕਾਰਡਿੰਗ ਮੈਂ ਕੋਸ਼ਿਸ਼ ਕਰਾਂਗੀ ਕਿ ਇਹ ਜਲਦੀ ਤੋਂ ਜਲਦੀ ਰਿਕਾਰਡਿੰਗ ਆ ਜਾਵੇ।
ਤੇ ਸਭ ਨੂੰ ਬੇਨਤੀ ਆ ਕਿ ਵੀਰ ਜੀ ਦੇ ਵਿਚਾਰ, ਡਾਕਟਰ ਜਗਜੀਤ ਸਿੰਘ ਜੀ ਦੇ ਵਿਚਾਰ ਵੀ, ਅਤਿੰਦਰਪਾਲ ਸਿੰਘ ਜੀ ਦੇ, ਜੋ ਜਿਤਨੇ ਵੀ ਵੀਰਾਂ ਨੇ ਵਿਚਾਰ ਦਿੱਤੇ ਨੇ, ਦੁਬਾਰਾ ਤੋਂ ਇੱਕ ਵਾਰੀ ਇਹ ਵਿਚਾਰ ਸੁਣ ਕੇ ਇਹ ਹਲੂਣੇ ਨੂੰ ਮਹਿਸੂਸ ਕਰੀਏ ਤੇ ਆਪਣੇ ਪੱਧਰ ਤੇ ਜਿਹੜਾ ਵਾ ਉਹ ਅਗਵਾਈ ਕਰਨੀ, ਆਪਣੇ ਪੱਧਰ ਤੇ ਜਿਹੜੇ ਕੰਮ ਕਰਨੇ ਆ ਉਹ ਸ਼ੁਰੂ ਕਰੀਏ, ਕਿਉਂਕਿ ਚੱਲਾਂਗੇ ਤੇ ਕਾਫਲਾ ਜ਼ਰੂਰ ਬਣੇਗਾ। ਸੋ ਇਸ ਕਾਫਲੇ ਨੂੰ ਅੱਗੇ ਵਧਾਈਏ, ਆਪਣੇ ਲੀਡਰਾਂ ਦੀ ਚੋਣ ਆਪ ਕਰੀਏ, ਸਾਡੇ ਵਿੱਚੋਂ ਹੀ, ਸਾਡੇ ਬੱਚਿਆਂ ਵਿੱਚੋਂ ਹੀ ਅੱਗੇ ਲੀਡਰ ਨਿਕਲਣੇ ਨੇ। ਸੋ ਇਹ ਰਿਕਾਰਡਿੰਗ ਸਾਰਿਆਂ ਤੱਕ ਪਹੁੰਚੇਗੀ ਤੇ ਵੱਧ ਤੋਂ ਵੱਧ ਅੱਗੇ ਜਿਹੜੀ ਰਿਕਾਰਡਿੰਗ ਆ, ਜ਼ਰੂਰ ਆਪਣਾ ਨਿੱਜੀ ਫਰਜ਼ ਸਮਝ ਕੇ ਇਹ ਰਿਕਾਰਡਿੰਗ ਅੱਗੇ ਜ਼ਰੂਰ ਤੁਸੀਂ ਵੀ ਪਹੁੰਚਾਉਣੀ। ਆਓ ਜੀ, ਧੰਨਵਾਦ ਦੇ ਨਾਲ, ਫਤਿਹ ਦੇ ਨਾਲ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ।